ਇੱਕ ਬੇਨਤੀ ਹੈ, ਇਹ ਵੈਸੇ ਪਹਿਲਾਂ ਸ਼ਹਿਰਾਂ 'ਚ ਸੀ, ਹੁਣ ਪਿੰਡਾਂ 'ਚ ਵੀ ਹੌਲੀ ਹੌਲੀ ਆ ਗਿਆ। ਚਾਰ ਪੰਜ ਪੰਕਤੀਆਂ ਸਾਡੇ ਨੂੰ ਯਾਦ ਹੁੰਦੀਆਂ, ਸਾਰਾ ਸ਼ਬਦ ਕੋਈ ਵੀ ਨਹੀਂ ਕਿਸੇ ਨੂੰ ਯਾਦ ਹੁੰਦਾ। ਜਦੋਂ ਬਾਬਾ ਗ੍ਰੰਥੀ ਜੀ hukamnama ਸਾਹਿਬ ਲੈਂਦੇ ਆ, hukamnama ਸਾਹਿਬ ਜੱਜ ਹੁਕਮ ਸੁਣਾ ਰਿਹਾ ਹੈ ਤੇ ਅਗਲਾ ਨਾਲ ਬੋਲਣ ਲੱਗ ਪਵੇ, ਜੱਜ ਦੀ ਤੋਹੀਨ ਨਹੀਂ ਹੁੰਦੀ? hukamnama ਸਾਹਿਬ ਦੇ ਨਾਲ ਕਦੀ ਬੋਲੀਦਾ ਨਹੀਂ ਹੁੰਦਾ। hukamnama ਸੁਣੀਦਾ ਕੀ ਹੁਕਮ ਆ ਰਿਹਾ, ਹੱਥ ਜੋੜ ਕੇ ਸਤਿਕਾਰ ਨਾਲ ਸੁਣੀਦਾ, ਨਾਲ ਬੋਲਣਾ ਗੁਰਮਤਿ ਉਲਟ ਗੱਲ ਹੈ। hukamnama ਸਾਹਿਬ ਦੇ ਨਾਲ ਨਹੀਂ ਬੋਲਣਾ ਚਾਹੀਦਾ ਕਦੇ ਵੀ। ਉਹ ਪਹਿਲਾਂ ਹੀ ਬੋਲ ਪੈਣਗੇ ਜੀ, ਬਾਬਾ ਜੀ ਗ੍ਰੰਥੀ ਬੋਲੇ ਵੀ ਨਹੀਂ ਅਗਲੀ ਪੰਕਤੀ ਵੀ ਜਿਹੜਾ ਤੂੰ ਸੁਣਾਉਣ ਲੱਗਾ ਸਾਨੂੰ ਆਉਂਦਾ ਹੈ, ਫਿਰ ਲੈਣ ਦੀ ਕੀ ਲੋੜ ਸੀ। hukamnama ਸਾਹਿਬ ਦੇ ਨਾਲ ਨਹੀਂ ਕਦੇ ਵੀ ਬੋਲੀਦਾ ਹੁੰਦਾ। ਇਹ ਮਰਿਆਦਾ ਹੈ ਕਿ ਜਦ hukamnama ਸਾਹਿਬ ਆਉਣਾ, ਹੱਥ ਜੋੜ ਕੇ ਨਿਮਰਤਾ ਨਾਲ ਸੁਣਨਾ, ਮਹਾਰਾਜ ਦਾ ਹੁਕਮ ਕੀ ਆ ਰਿਹਾ, ਸਾਨੂੰ ਹੁਕਮ ਕਰ ਰਹੇ ਨੇ ਮਹਾਰਾਜ, ਤੇ ਅਸੀਂ ਨਾਲ ਹੀ ਬੋਲਣ ਲੱਗ ਪਏ। ਪਤਾ ਹੀ ਹੈ ਮਹਾਰਾਜ ਜਿਹੜਾ ਤੂੰ ਦੱਸਣ ਲੱਗਾ ਸਾਨੂੰ ਆਉਂਦਾ, ਪਹਿਲਾਂ ਹੀ ਆਉਂਦਾ ਪਿਆ। ਇਹ ਵਗਿਆ ਸਾਧ ਜੀ ਭੁੱਲ ਹੈ, ਸਿੱਖਣ ਵਾਲੀ ਗੱਲ ਹੈ। hukamnama ਸਾਹਿਬ ਦੇ ਨਾਲ ਨਹੀਂ ਕਦੇ ਵੀ ਬੋਲਣਾ।